ਹਲੋ, ਆਪਦੀ ਇੰਟਰ ਦੇ ਕਰੀ ਕੁਲਯਗ ਤੇ।
ਬਾਈ ਨੇ ਕੁਲਯਗ ਤੇ ਬਾਈ ਇੱਕ ਸ਼ੇਅਰ ਲਿਖਿਆ ਹੈ। ਚੰਗਾ ਲੱਗਿਆ, ਆਸ ਕਰਦੇ ਹਾਂ ਤੁਸੀਂ ਸ਼ੇਅਰ ਨੂੰ ਜ਼ਰੂਰ ਕਰਿਓ, ਲਾਈਕ ਕਰਿਓ। ਬਾਈ ਦਾ ਲੈ ਸੁਣੋ ਆਵਾਜ਼ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਤੇ ਕੁਲਯਗ ਤੇ ਸ਼ੇਅਰ ਦੱਸੋ ਕਿਵੇਂ ਲੱਗਾ, ਵੱਧ ਤੋਂ ਸ਼ੇਅਰ ਕਰਿਓ। ਕਹਿੰਦਾ ਅੱਜ ਕੱਲ ਇੰਸਟਾਗ੍ਰਾਮ ਤੇ ਗੱਲ ਹੋ ਜਾਂਦੀ ਸਿੱਧੀ, ਨਾ ਪੈਂਦਾ ਵਿੱਚ ਕੋਈ ਵਿਚੋਲਾ। ਘਰਦਿਆਂ ਤੋਂ ਰੱਖਦੇ ਸਾਰੇ ਸਾਰੇ ਹੁਣ ਓਹਲਾ। ਕਿੱਥੇ ਆਉਣਾ ਕਿੱਥੇ ਮਿਲਣਾ ਸਾਰੀ ਦੱਸਦੀ ਸਟੋਰੀ। 40 ਸਾਲ ਦਾ ਮੁੰਡਾ 16 ਸਾਲ ਦੀ ਛੋਰੀ, ਤੇਰੇ ਨਾਲ ਭੱਜ ਕੇ ਹੀ ਵਿਆਹ ਕਰਵਾਉਣਾ। ਕੁਲਯਗ ਆ ਗਿਆ ਦੋਸਤੋ, ਹਜੇ ਦੁਨੀਆ ਤੇ ਬਹੁਤ ਕੁਝ ਹੋਣਾ। ਕੁਲਯਗ ਆ ਗਿਆ ਦੋਸਤੋ, ਦੁਨੀਆ ਤੇ ਹਜੇ ਬਹੁਤ ਕੁਝ ਹੋਣਾ। ਪੰਜਾਬ ਨੂੰ ਛੱਡ ਕੈਨੇਡਾ ਅਮਰੀਕਾ ਵੱਲ ਭੱਜਦੇ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਹੋਰ ਕਿਤੇ ਨਾ ਮੇਲੇ ਲੱਗਦੇ। ਪਿਆਰ ਮੁਹੱਬਤ ਨਾ ਰਿਹਾ, ਪੈਸੇ ਪਿੱਛੇ ਜਾਂਦੇ ਨੇ ਲੱਗੀ। ਘਰ ਬੈਠਣ ਵਾਸਤੇ ਜਗ੍ਹਾ ਹੈ ਨਹੀਂ, ਲੈ ਕੇ ਆ ਗਏ ਗੱਡੀ। ਇੱਕ ਦਿਨ ਗੋਡਿਆਂ ਦੇ ਵਿੱਚ ਸਿਰ ਦੇ ਕੇ ਤੁਸੀਂ ਸਾਰਿਆਂ ਨੇ ਰੋਣਾ। ਕੁਲਯਗ ਆ ਗਿਆ ਦੋਸਤੋ, ਹਜੇ ਦੁਨੀਆ ਤੇ ਬਹੁਤ ਕੁਝ ਹੋਣਾ। ਕੁਲਯਗ ਆ ਗਿਆ ਦੋਸਤੋ, ਹਜੇ ਦੁਨੀਆ ਤੇ ਬਹੁਤ ਕੁਝ ਹੋਣਾ। ਇੰਸਟਾਗ੍ਰਾਮ ਤੇ ਟਿਕਟੌਕ ਤੇ ਅੱਧੇ ਕੱਪੜੇ ਪਾ ਕੇ ਰੀਲਾਂ ਪਾਵੇ। ਬਲਾਤਕਾਰ, ਹੱਤਿਆ, ਧੋਖਾਧੜੀ ਕਿਸੇ ਤੋਂ ਠੱਲੀ ਨਾ ਜਾਵੇ। ਹਥਿਆਰ ਬੰਦ ਹੋ ਜਾਣ, ਕਤਲ ਵੀ ਬੰਦ ਹੋ ਜਾਣੇ, ਨਸ਼ਾ ਵੀ ਨਾ ਪੰਜਾਬ ਵਿੱਚੋਂ ਮੁਕਤ ਹੋ ਜਾਵੇ। ਪੰਜਾਬ ਦੀ ਜਵਾਨੀ ਨੂੰ ਚਿੱਟੇ ਨੇ ਕੱਪੜੇ ਵਾਂਗ ਹੈ ਧੋਣਾ। ਕੁਲਯਗ ਆ ਗਿਆ ਦੋਸਤੋ, ਹਜੇ ਦੁਨੀਆ ਤੇ ਬਹੁਤ ਕੁਝ ਹੋਣਾ। ਕੁਲਯਗ ਆ ਗਿਆ ਮੇਰੇ ਦੋਸਤੋ, ਹਜੇ ਦੁਨੀਆ ਤੇ ਬਹੁਤ ਕੁਝ ਹੋਣਾ। ਦਿਖਾਇਓ ਬਾਬਾ, ਵਧੀਆ ਬਣੀ।
ਹੂੰ।
ਇਹਦਾ।